ਡਿੰਪੀ ਢਿੱਲੋਂ ਜਿਹੜੇ ਨੇ ਕਾਫੀ ਚਰਚਾ ਦਾ ਵਿਸ਼ਾ ਰਹੇ ਨੇ, ਤੁਸੀਂ ਉਹਨਾਂ ਦੀ ਵਿਦਾਇਗੀ ਨੂੰ ਕਿਵੇਂ ਪੜ੍ਹ ਰਹੇ ਹੋ?
ਡਿੰਪੀ ਢਿੱਲੋਂ ਦਾ ਜਿਹੜਾ ਘਟਨਾਕ੍ਰਮ ਆ ਨਾ, ਇਹਨੇ ਇਹ ਦਿਖਾਤਾ ਵੀ ਸੁਖਬੀਰ ਬਾਦਲ ਦੀ ਕਾਰਜਸ਼ੈਲੀ ਕੀ ਆ, ਉਹਦੀ ਪਹੁੰਚ ਕੀ ਆ ਤੇ ਉਹ ਚਲਾਉਂਦਾ ਕਿਵੇਂ ਆ ਪਾਰਟੀ। ਨਾਲ ਮਨਪ੍ਰੀਤ ਬਾਦਲ ਵੀ ਇਹਦੀ ਜੱਦ ਚ ਆ ਗਿਆ, ਜਿਹੜਾ ਆਪਣੇ ਆਪ ਨੂੰ ਬਹੁਤ ਅਸੂਲੀ ਸਿਧਾਂਤਕ ਕਹਿੰਦਾ ਹੁੰਦਾ ਸੀ, ਜਿਹੜਾ ਕਹਿੰਦਾ ਸੀ ਢਿੱਡ ਨੂੰ ਇੱਕ ਦਿਨ ਗੰਢ ਦੇ ਲੋ, ਕਰਜ਼ਾ ਨਹੀਂ ਚੱਕਣਾ, ਐਂ ਹੋਣਾ ਚਾਹੀਦਾ, ਬੜਾ ਆਦਰਸ਼ਵਾਦੀ ਗੱਲਾਂ ਕਰਦਾ ਸੀ।
ਪਰ ਡਿੰਪੀ ਢਿੱਲੋਂ ਕਹਿ ਰਹੇ ਕਿ ਮੇਰੇ ਨਾਲ ਮੈਂ ਗਦਾਰੀ ਨਹੀਂ ਕੀਤੀ, ਪਰ ਮੈਨੂੰ ਕਿਸੇ ਨੇ ਵਫਾ ਨਹੀਂ ਕੀਤਾ, ਮੈਂ ਪਾਰਟੀ ਨਾਲ ਇੰਨੇ 36 ਸਾਲਾਂ ਤੋਂ ਖੜਿਆ ਰਿਹਾ। ਤਾਂ ਜਿਹੜਾ ਉਹ ਆਪਣਾ ਦਾਅਵਾ ਪੇਸ਼ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਡਿੰਪੀ ਢਿੱਲੋਂ ਦਾ ਸਿਆਸੀ ਕਿਰਦਾਰ ਵਿਹਾਰ ਬਾਦਲ ਕਿਆਂ ਨਾਲੋਂ ਵੱਖ ਨਹੀਂ ਹੈ।
ਕਿਸਾਨਾਂ ਬਾਰੇ ਹੁਣ ਕੰਗਣਾ ਰਣੌਤ ਦਾ ਵੀ ਇੱਕ ਬਿਆਨ ਆ ਗਿਆ, ਤੁਸੀਂ ਕੀ ਸਮਝਦੇ ਹੋ? ਇੱਕ ਪਾਸੇ ਸਰਕਾਰ ਗੱਲਬਾਤ ਵੀ ਕਰਦੀ ਹੈ ਤੇ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਭਾਜਪਾ ਸਰਕਾਰ ਦੇ, ਉਹ ਵੀ ਕਿਤੇ ਨਾ ਕਿਤੇ ਉਹ ਇੱਕ ਭੰਡੀ ਪ੍ਰਚਾਰ ਵੀ ਆਪਣਾ ਚਲਾਉਂਦੇ ਨੇ।
ਧਿਆਨ ਭਟਕਾਊ ਮਸਲੇ ਨੇ। ਕੰਗਣਾ ਨੂੰ ਨਿਸ਼ਾਨਾ ਬਣਾਉਣ ਦੀ ਥਾਂ ਮੋਦੀ ਸਰਕਾਰ ਨੂੰ, ਭਾਜਪਾ ਨੂੰ ਨਿਸ਼ਾਨਾ ਬਣਾਉਣਾ ਚਾਹੀਦਾ ਵੀ ਇਹਦੇ ਬਾਰੇ ਬੋਲੋ ਤੁਸੀਂ। ਉਹ ਤਾਂ ਚਾਹੁੰਦੇ ਆ, ਉਹ ਤਾਂ ਪੁਆੜੇ ਹੱਥੀ ਆ, ਚਾਹੇ ਫਿਲਮਾਂ 'ਚ ਦੇਖ ਲਓ, ਚਾਹੇ ਇੱਥੇ ਦੇਖ ਲਓ, ਜਿਵੇਂ ਮਰਜ਼ੀ ਦੇਖ ਲਓ।
Sea7 Australia ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਫੀ ਜਿਹੜੀਆਂ ਨੇ ਨਕਲੋ ਹਰਕਤ ਹੋ ਰਹੀ ਹੈ। ਅਸੀਂ ਦੇਖਿਆ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਦੇ ਕੋਲੋਂ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਵਜ਼ੀਰਾਂ ਨੇ ਇਖਤਿਆਰੀ ਫੰਡਾਂ ਦਾ ਮੁੱਦਾ ਚੱਕਿਆ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਖਜ਼ਾਨੇ ਖੋਲ੍ਹੇ ਨੇ ਮੰਤਰੀਆਂ ਵਾਸਤੇ। ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਰਵਨੀਤ ਬਿੱਟੂ ਜਿਹੜੇ ਨੇ ਉਹ ਨੰਦੇੜ ਸਾਹਿਬ ਜਿਹੜਾ ਤਖਤ ਸਾਹਿਬ ਹੈ ਉੱਥੇ ਜਾ ਕੇ ਨਤਮਸਤਕ ਹੋਏ ਨੇ ਤੇ ਉਹਨਾਂ ਨੇ ਇੱਕ ਰੇਲ ਗੱਡੀ ਚਲਾਈ ਹੈ, ਕਿਸਾਨ ਨੂੰ ਝੰਡੀ ਦਿੱਤੀ ਹੈ ਤੇ ਇਸ ਦੇ ਨਾਲ ਹੀ ਕਿਸਾਨਾਂ ਦੇ ਉੱਪਰ ਉਹਨਾਂ ਦੀ ਵਿਵਾਦਿਤ ਟਿੱਪਣੀਆਂ ਆਈਆਂ ਨੇ। ਇਸ ਦੇ ਨਾਲ ਕੰਗਣਾ ਰਣੌਤ ਦਾ ਮਸਲਾ ਵੀ ਹੈਗਾ ਤੇ ਹੋਰ ਮਸਲੇ ਨੇ ਪੰਜਾਬ ਦੀ ਰਾਜਨੀਤੀ ਦੇ। ਜੇ ਅਕਾਲੀ ਦਲ ਦੀ ਜਿਹੜੀ ਅੰਤਾ ਕਲੇਸ਼ ਹੈ ਉਹ ਹੁਣ ਡਿੰਪੀ ਢਿੱਲੋਂ ਦੇ ਹਵਾਲੇ ਦੇ ਨਾਲ ਸਾਹਮਣੇ ਆਇਆ। ਆਪਾਂ ਮਾਲਵਿੰਦਰ ਮਾਲੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਸਾਰੇ ਦੇ ਵਿੱਚ ਉਹ ਕਿਵੇਂ ਇਸ ਸਾਰੀ ਸਿਆਸੀ ਸਥਿਤੀ ਨੂੰ ਪੜ੍ਹ ਰਹੇ ਨੇ। ਸਰ, ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ, ਆਪਾਂ ਅਕਾਲੀ ਦਲ ਤੋਂ ਹੀ ਜੇ ਗੱਲ ਸ਼ੁਰੂ ਕਰੀਏ ਤਾਂ ਹੁਣ ਇੱਕ ਜਿਹੜਾ ਨਵਾਂ ਜਿਹੜੀ ਸਮਝ ਲਈਏ ਕਿ ਵਿਕਟ ਡਿੱਗੀ ਅਕਾਲੀ ਦਲ ਦੀ, ਜਾਂ ਜਿਹੜੇ ਅਕਾਲੀ ਦਲ ਨੂੰ ਅਲਵਿਦਾ ਕਹੇ ਨੇ, ਉਹ ਡਿੰਪੀ ਢਿੱਲੋਂ ਨੇ। ਡਿੰਪੀ ਢਿੱਲੋਂ ਜਿਹੜੇ ਨੇ ਕਾਫੀ ਚਰਚਾ ਦਾ ਵਿਸ਼ਾ ਰਹੇ ਨੇ। ਗਿੱਦੜਬਾਹੇ ਦੇ ਵਿੱਚ ਜਿਹੜਾ ਮੁਕਤਸਰ ਦਾ ਸਾਰਾ ਇਲਾਕਾ ਹੈ, ਉਹ ਬਾਦਲਾਂ ਦਾ ਜਿਹੜਾ ਵੀ ਬੇਸਨ ਹੈ, ਉਸ ਬੇਸਨ ਦਾ ਇੱਕ ਇੰਪੋਰਟੈਂਟ ਕੰਪੋਨੈਂਟ ਸੀਗਾ ਉੱਥੇ। ਤਾਂ ਤੁਸੀਂ ਉਹਨਾਂ ਦੀ ਵਿਦਾਇਗੀ ਨੂੰ ਕਿਵੇਂ ਪੜ੍ਹ ਰਹੇ ਹੋ?
ਪੰਜਾਬੀ ਦੀ ਸ਼ਾਇਦ ਉਰਦੂ ਦੀ ਕਹਾਵਤ ਆ, ਪੰਜਾਬੀ 'ਚ ਵਰਤੀ ਜਾਂਦੀ ਆ, ਉਹ ਕਹਿੰਦੇ ਆ, ਕੁਫਰ ਟੁੱਟਾ ਖੁਦਾ ਖੁਦਾ ਕਰਕੇ। ਡਿੰਪੀ ਢਿੱਲੋਂ ਦਾ ਜਿਹੜਾ ਘਟਨਾਕ੍ਰਮ ਆ ਨਾ, ਇਹਨੇ ਇਹ ਦਿਖਾਤਾ ਵੀ ਸੁਖਬੀਰ ਬਾਦਲ ਦੀ ਕਾਰਜਸ਼ੈਲੀ ਕੀ ਆ, ਉਹਦੀ ਪਹੁੰਚ ਕੀ ਆ ਤੇ ਉਹ ਚਲਾਉਂਦਾ ਕਿਵੇਂ ਆ ਪਾਰਟੀ ਨੂੰ। ਪਹਿਲਾਂ ਦੇਖੋ ਬੁਰੀ ਤਰ੍ਹਾਂ ਇਹ ਨੰਗਾ ਹੋਇਆ ਭਾਜਪਾ ਦੇ ਨਾਲ ਸਾਂਝ ਤੋੜਨ ਵੇਲੇ, ਫਿਰ ਮੁੜ ਕੇ ਲੋਕ ਸਭਾ ਦੀ ਚੋਣ ਵੇਲੇ ਜਿਵੇਂ ਬੋਲੇ ਵੀ ਕਿਉਂ ਟੁੱਟੀ, ਅਸੀਂ ਕਿਉਂ ਨਹੀਂ ਕੀਤੀ, ਅਸੂਲਾਂ ਦੀ ਗੱਲ ਆ, ਸਿਧਾਂਤ ਦੀ ਗੱਲ ਆ, ਆਹ ਗੱਲ ਆ, ਇੰਨਾ ਕੁਝ ਹੋਇਆ, ਉਹ ਨੰਗਾ ਹੋ ਗਿਆ।
ਆਪਣੇ ਉਹ ਰੱਖੜੇ ਨੇ ਦੱਸਤਾ ਵੀ ਮੈਂ ਵਿੱਚ ਸੀ ਤੇ ਅਸਲ ਗੱਲ ਇਹ ਹੋਈ ਆ। ਫਿਰ ਇਹਨਾਂ ਦੀ ਆਪਦੀ ਵਰਕਿੰਗ ਕਮੇਟੀ ਦੇ ਵਿੱਚ ਇਹ ਸਵਾਲ ਉੱਠੇ ਵੀ ਫੈਸਲੇ ਕੌਣ ਲੈਂਦਾ, ਕਿੱਥੇ ਵਿਚਾਰੇ ਜਾਂਦੇ ਨੇ, ਕੀ ਕੀਤਾ ਜਾਂਦਾ। ਹੁਣ ਇੱਥੇ ਦੇਖ ਲਓ ਤੁਸੀਂ, ਇੱਥੇ ਇਕੱਲਾ ਇਹ ਨਹੀਂ, ਨਾਲ ਮਨਪ੍ਰੀਤ ਬਾਦਲ ਵੀ ਇਹਦੀ ਜੱਦ ਚ ਆ ਗਿਆ, ਜਿਹੜਾ ਆਪਣੇ ਆਪ ਨੂੰ ਬਹੁਤ ਅਸੂਲੀ ਸਿਧਾਂਤਕ ਕਹਿੰਦਾ ਹੁੰਦਾ ਸੀ, ਜਿਹੜਾ ਕਹਿੰਦਾ ਸੀ ਢਿੱਡ ਨੂੰ ਇੱਕ ਦਿਨ ਗੰਢ ਦੇ ਲੋ, ਕਰਜ਼ਾ ਨਹੀਂ ਚੱਕਣਾ, ਐਂ ਹੋਣਾ ਚਾਹੀਦਾ, ਬੜਾ ਆਦਰਸ਼ਵਾਦੀ ਗੱਲਾਂ ਕਰਦਾ ਸੀ। ਬਾਦਲਾਂ ਨਾਲੋਂ ਅੱਡ ਹੋਇਆ, ਅੱਡ ਪਾਰਟੀ ਬਣਾਈ, ਫਿਰ ਕਾਂਗਰਸ 'ਚ ਗਿਆ, ਕਾਂਗਰਸ 'ਚੋਂ ਭਾਜਪਾ 'ਚ ਗਿਆ। ਹੁਣ ਡਿੰਪੀ ਢਿੱਲੋਂ ਕਹਿ ਰਿਹਾ ਵੀ ਮਨਪ੍ਰੀਤ ਅਕਾਲੀ ਦਲ ਵੱਲੋਂ ਗਿੱਦੜਬਾਹੇ ਤੋਂ ਚੋਣ ਲੜੂ। ਮਤਲਬ ਇਹ ਦੇਖੋ ਵੀ ਤੁਹਾਨੂੰ ਸਾਰੀ ਗੱਲ ਤੁਹਾਡੀ ਪਰਿਵਾਰ ਦੇ ਆਲੇ ਦੁਆਲੇ ਘੁੰਮਦੀ ਹੈ।
ਨਹੀਂ, ਪਰ ਡਿੰਪੀ ਢਿੱਲੋਂ ਕਹਿ ਰਹੇ ਕਿ ਮੇਰੇ ਨਾਲ ਮੈਂ ਗਦਾਰੀ ਨਹੀਂ ਕੀਤੀ, ਪਰ ਮੈਨੂੰ ਕਿਸੇ ਨੇ ਵਫਾ ਨਹੀਂ ਕੀਤਾ, ਮੈਂ ਪਾਰਟੀ ਨਾਲ ਇੰਨੇ 36 ਸਾਲਾਂ ਤੋਂ ਖੜਿਆ ਰਿਹਾ। ਤਾਂ ਜਿਹੜਾ ਉਹ ਆਪਣਾ ਦਾਅਵਾ ਪੇਸ਼ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਪਹਿਲੀ ਗੱਲ, ਡਿੰਪੀ ਢਿੱਲੋਂ ਦਾ ਸਿਆਸੀ ਕਿਰਦਾਰ ਵਿਹਾਰ ਬਾਦਲ ਕਿਆਂ ਨਾਲੋਂ ਵੱਖ ਨਹੀਂ ਹੈ। ਕਈ ਬੰਦੇ ਹੁੰਦੇ ਨੇ ਨਾ ਜੀ, ਸਵਾਲ ਉਠਾਉਂਦੇ ਨੇ, ਨੀਤੀਆਂ ਬਾਰੇ ਬੋਲਦੇ ਨੇ, ਮੁੱਦਿਆਂ ਬਾਰੇ ਬੋਲਦੇ ਨੇ, ਮਸਲਿਆਂ ਬਾਰੇ ਬੋਲਦੇ ਨੇ, ਕੀ ਕਰਨਾ ਚਾਹੀਦਾ। ਇਹੀ ਆ ਨਾ ਵੀ ਉਹਨੇ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਰੱਖਿਆ, ਹਲਕਾ ਸਾਂਭਿਆ। ਪਰ ਸਵਾਲ ਇਹ ਆ ਵੀ ਸਿਆਸਤ ਤਾਂ ਉਹਨੇ ਉਹੀ ਕੀਤੀ ਨਾ ਮਾਇਆ ਧਾਰੀਆਂ ਵਾਲੀ, ਉਹੀ ਟਰਾਂਸਪੋਰਟਰ ਰਹੇ, ਉਹੀ ਰੌਲੇ ਪੈਂਦੇ ਰਹੇ, ਆਪਣੇ ਰਾਜੇ ਵੜਿੰਗ ਵੇਲੇ ਵੀ ਪੈਂਦੇ ਰਹੇ। ਮੁੜ ਕੇ ਹੁਣ ਵੀ ਜਿਹੜੇ ਉਹ ਸੰਕੇਤ ਦੇ ਰਿਹਾ ਆਮ ਆਦਮੀ ਪਾਰਟੀ 'ਚ ਜਾਣ ਦੇ, ਉਹ ਕਹਿੰਦੇ ਆ ਨਾ ਲੱਡੂ ਮੁੱਕ ਗਏ, ਯਾਰਾਨੇ ਟੁੱਟ ਗਏ, ਕੱਚੀ ਯਾਰੀ ਲੱਡੂਆਂ ਦੀ। ਇਹੀ ਸਵਾਲ ਪਹਿਲਾਂ ਇਹਨਾਂ ਤੇ ਉੱਠ ਰਿਹਾ ਸੀ ਵੀ ਜੇ ਚੋਣਾਂ ਨਾ ਹਾਰਦੇ ਫਿਰ ਸਭ ਚੰਗਾ ਭਲਾ ਹੁੰਦਾ ਸੀ। ਇਹੀ ਮਤਲਬ ਜੇ ਉਹਨੂੰ ਟਿਕਟ ਨਹੀਂ ਮਿਲੀ ਜਾਂ ਹੋਰ ਨੂੰ ਮਿਲ ਰਹੀ ਆ, ਉਹਦਾ ਮਤਲਬ ਹੁਣ ਉਹ 2.5 ਸਾਲ ਇੱਕ ਆਪਦਾ ਜਿਹੜਾ, ਜੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ, 2.5 ਸਾਲ ਆਪਦੇ ਕਾਰੋਬਾਰ ਨੂੰ ਵਧੀਆ ਸੇਫ ਰੱਖੂ ਤੇ ਚਲਾਊ, ਕਿਉਂਕਿ ਉਹ ਕਹਿੰਦਾ ਵੀ ਇਹਨਾਂ ਨਾਲ ਖੜਨ ਕਰਕੇ ਮੈਂ ਤਕਲੀਫਾਂ ਝੱਲੀਆਂ, ਵਪਾਰ ਨੂੰ ਘਾਟੇ ਝੱਲੇ, ਇੰਨੀਆਂ ਜਿਹੀਆਂ ਗੱਲਾਂ ਉਹ ਵਾਰ-ਵਾਰ ਬੋਲਦਾ।
ਤਾਂ ਫਿਰ ਉਹ ਆਪਣੇ ਮਤਲਬ ਕਿ ਜਿਹੜਾ ਨੁਕਸਾਨੇ ਗਿਆ, ਬਿਜ਼ਨਸ ਦਾ ਨੁਕਸਾਨ ਹੋਇਆ, ਉਹਦੇ ਕਰਕੇ ਤੁਹਾਨੂੰ ਲੱਗਦਾ ਸ਼ਿਫਟ ਕਰ ਰਹੇ?
ਨਹੀਂ, ਚਲੋ ਆਮ ਆਦਮੀ ਪਾਰਟੀ ਬਾਰੇ ਪਹਿਲਾਂ ਤਾਂ ਲੋਕਾਂ ਨੂੰ ਬਹੁਤ ਭੁਲੇਖੇ ਸੀ, ਜਦੋਂ ਕਹਿੰਦੇ ਸੀ ਰਾਜਨੀਤੀ ਕਰਨੀ ਹੈ, ਬਦਲਣਾ ਆ। ਹੁਣ ਤਾਂ 2.5 ਸਾਲ ਤੋਂ ਉੱਪਰ ਪੰਜਾਬ 'ਚ ਸਰਕਾਰ ਚੱਲ ਗਈ, ਦੇਖ ਲਿਆ ਨਾ ਵੀ ਇਹਦਾ ਲੋਕਾਂ ਦੇ ਨਾਲ ਕਿੰਨਾ ਕੁ ਸੰਬੰਧ ਆ, ਜਵਾਬਦੇਹੀ ਕਿੰਨੀ ਕੁ ਆ।
ਤਾਂ ਗਿੱਦੜਬਾਹੇ ਦੀ ਜਿਹੜੀ ਸੀਟ ਆ, ਉਹਦਾ ਇੱਕ ਸਿਆਸੀ ਪਿਛੋਕੜ ਰਿਹਾ ਕਿ ਜਦੋਂ ਅਕਾਲੀ ਦਲ ਦੀ ਰਿਵਾਈਵਲ ਹੋਈ ਹੈ ਮਿਲੀਟੈਂਸੀ ਤੋਂ ਬਾਅਦ, ਉਹਦੇ ਵਿੱਚ ਗਿੱਦੜਬਾਹੇ ਦੀ ਜਿਹੜੀ ਜਿਮਨੀ ਚੋਣ ਸੀ ਉਹਦਾ ਇੱਕ ਰੋਲ ਸੀ। ਤੇ ਅੱਜ ਦੀ ਡੇਟ 'ਚ ਜਿਹੜੀ ਗਿੱਦੜਬਾਹੇ ਦੀ ਜਿਮਨੀ ਚੋਣ ਹੋ ਰਹੀ ਹੈ, ਉਹਨੂੰ ਕਿਵੇਂ ਫਿਰ ਦੇਖਦੇ ਹੋ ਤੁਸੀਂ ਅਕਾਲੀ ਦਲ?
ਨਹੀਂ, ਰਿਵਾਈਵਲ ਦੇਖੋ ਉਦੋਂ ਗੱਲ ਹੋਰ ਸੀ, ਉਦੋਂ ਹਾਲਾਤ ਹੋਰ ਸੀ, ਇੱਕ ਅੰਦੋਲਨ ਚੱਲ ਕੇ ਹਟਿਆ ਸੀ, ਜ਼ੁਲਮ ਬਹੁਤ ਹੋਇਆ ਹੋਇਆ ਸੀ ਪੰਜਾਬ ਤੇ, ਕਿੰਨੇ ਲੋਕ ਜੇਲ੍ਹਾਂ ਦੇ ਵਿੱਚ ਬੰਦ ਸੀ, ਕਿੰਨੇ ਲੋਕ ਭਗੌੜੇ ਸੀ, ਕਿੰਨੇ ਲੋਕ ਮਾਰੇ ਗਏ ਸੀ। ਉਦੋਂ ਸਰਕਾਰ ਵਿਰੋਧੀ ਘਰੋਂ ਸੀ, ਪਰ ਅਕਸਰ ਸਰਕਾਰ ਜਿਮਨੀ ਚੋਣ ਜਿੱਤ ਜਾਂਦੀ ਆ ਜਦੋਂ ਸਾਰੀ ਤਾਕਤ ਉੱਥੇ ਲਾ ਦਿੰਦੀ ਆ, ਜਿਵੇਂ ਜਲੰਧਰ ਜਿੱਤ ਲਈ।
ਇਸ ਕਰਕੇ ਸਰਕਾਰ ਨੇ ਪੂਰਾ ਜ਼ੋਰ ਲਾਇਆ ਸੀ, ਬਾਦਲ ਸਾਹਿਬ ਨੇ ਬਾਕੀ ਸਾਰਿਆਂ ਨੂੰ ਨਾਲ ਲੈ ਲਿਆ ਸੀ। ਇਸੇ ਕਰਕੇ ਜਿਹੜੀ ਉਹ ਜਿੱਤ ਹੋਈ, ਉਦੋਂ ਫਿਰ ਅਕਾਲੀ ਦਲ ਦੇ ਅੰਦਰ ਬਾਦਲ ਦਲ ਦੀ ਕਹਿ ਲਓ, ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਪਹਿਲਾਂ ਬਾਬਾ ਜੋਗਿੰਦਰ ਸਿੰਘ ਦਾ ਦਲ ਸੀ, ਮਾਨ ਸਾਹਿਬ ਦਾ ਦਲ ਸੀ ਉਹ, ਉਦੋਂ ਇਹਨਾਂ ਦੀ ਸਰਵਉੱਚਤਾ ਸਥਾਪਿਤ ਹੋ ਗਈ ਸੀ। ਉਹਨੂੰ ਅਕਾਲੀ ਦਲ ਦੀ ਰਿਵਾਈਵਲ ਕਹਿ ਲਓ, ਉਹਨੂੰ ਇਹ ਕਹਿ ਲਓ, ਸਿੱਧਾ ਆ ਗਿਆ ਸੀ ਵੀ ਹੁਣ ਕਾਂਗਰਸ ਦੀ ਵਿਰੋਧੀ ਧਿਰ ਇੱਕ ਉੱਭਰ ਆਈ, ਜਿਹਦੇ ਕੋਲੇ ਆਪਣੀ ਸਮਝ ਆ ਤੇ ਆਪਣੀ ਪਹੁੰਚ ਹੈਗੀ ਆ। ਅੱਜ ਦੀ ਹਾਲਤ ਹੋਰ ਆ। ਅੱਜ ਦੀ ਹਾਲਤ ਇਹ ਆ ਵੀ ਅਕਾਲੀ ਦਲ ਲੋਕਾਂ ਨੇ ਦੁਰਕਾਰਿਆ ਹੋਇਆ, ਪੰਥ ਰੁੱਸਿਆ ਹੋਇਆ ਇਹਨਾਂ ਤੋਂ, ਬੇਭਰੋਸਗੀ ਦਾ ਆਲਮ ਸਿਰੇ ਤੇ ਆ, ਕੋਈ ਭਰੋਸਾ ਨਹੀਂ ਕਰਦਾ। ਤੁਸੀਂ ਇਹ ਦੇਖ ਲਓ, ਜਦੋਂ ਸੁਖਬੀਰ ਬਾਦਲ ਦੀ ਚੜ੍ਹ ਮੱਚੀ ਸੀ, ਮਤਲਬ ਜੇ ਤੁਸੀਂ ਇਹ ਕਹਿੰਦੇ ਨਾ ਵੀ ਫਲਾਨਾ ਢਾਬੇ 'ਚ ਸੁਖਬੀਰ ਦਾ ਹਿੱਸਾ, ਲੋਕ ਮੰਨ ਲੈਂਦੇ ਸੀ ਵੀ ਹਾਂ ਜ਼ਰੂਰ ਹੋਊ ਯਾਰ, ਜਿਹੜੇ ਹਿਸਾਬ ਨਾਲ ਇਹਨੇ ਸਰਕਾਰ ਚਲਾਈ ਜਾਂ ਕੀਤੀ। ਸੋ ਇਸ ਕਰਕੇ ਇਹ ਜਿਹੜਾ ਡਿੰਪੀ ਢਿੱਲੋਂ ਵਾਲੀ ਕਾਂਡ ਆ, ਇਹਨੇ ਸੁਖਬੀਰ ਬਾਦਲ ਦਾ ਜਿਹੜਾ ਬਚਿਆ ਖੁਚਿਆ ਕਿਤੇ ਵਿਸ਼ਵਾਸ ਹੋਊ, ਆਪਣੇ ਨੂੰ ਹੋਊ, ਇਹ ਤਾਂ ਉਹਦਾ ਆਪਣਾ ਸੀ ਨਾ ਖਾਸ, ਉੱਥੇ ਵੀ ਮਤਲਬ ਜਰਬ ਪਈ ਆ। ਪਹਿਲਾਂ ਸੁੱਖੀ ਦਾ ਚਲੇ ਜਾਣਾ ਐਮਐਲਏ ਦਾ, ਚਾਹੇ ਉਹਨੇ ਕੋਈ ਪਾਰਟੀ ਦੇ ਬਾਰੇ ਨਹੀਂ ਬੋਲਿਆ, ਉਹਨੇ ਇੱਕ ਗੱਲ ਕੀਤੀ ਆ, ਮੈਂ ਤਾਂ ਕਾਲਜ ਖੁਲ੍ਹਾਉਣ ਖਾਤਰ, ਮੈਡੀਕਲ ਕਾਲਜ ਖਾਤਰ ਸ਼ਿਫਟ ਕੀਤਾ, ਤੇ ਉਹਨੇ ਇਹ ਵੀ ਕਹਿਤਾ ਜੇ ਸਾਲ ਦੇ ਅੰਦਰ ਨਾ ਖੋਲ੍ਹਿਆ ਮੈਂ ਇਹ ਵੀ ਪਾਰਟੀ ਛੱਡ ਜੂ। ਡਿੰਪੀ ਢਿੱਲੋਂ, ਦੇਖੋ ਮੈਂ ਨਹੀਂ ਕਹਿੰਦਾ ਡਿੰਪੀ ਢਿੱਲੋਂ ਕੋਈ ਇਨਕਲਾਬ ਕਰੂਗਾ। ਹੁਣ ਕਈ ਕਹਿੰਦੇ ਨੇ ਵੀ ਆਜ਼ਾਦ ਖੜ੍ਹ ਜਾ, ਆਜ਼ਾਦ ਅਜੂਦ ਖੜ੍ਹ ਕੇ ਕੁਝ ਨਹੀਂ ਬਣਨਾ। ਜੇ ਉਹਨੇ ਜਾਂ ਤਾਂ ਜਿਵੇਂ ਸੁਖਬੀਰ ਮਨਪ੍ਰੀਤ ਵਾਂਗੂ ਗੇੜੇ ਕੱਢ ਕੇ ਮੁੜ ਕੇ ਉੱਥੇ ਹੀ ਆਉਣਾ, ਕਿਉਂਕਿ ਹੁਣ ਉਹ ਮਨਪ੍ਰੀਤ ਆ ਗਿਆ, ਸੁਖਬੀਰ ਹੋ ਗਿਆ, ਹਰਸਿਮਰਤ ਹੋ ਗਈ।
ਨਹੀਂ, ਫਿਰ ਇਹ ਦੁਬਾਰ ਤੋਂ ਕਿਉਂ ਤੁਹਾਨੂੰ ਲੱਗਦਾ ਵੀ ਹੁਣ ਪਰਿਵਾਰ ਦਾ ਮੇਲ ਕਿਉਂ ਹੋ ਰਿਹਾ? ਇਹ ਗੱਲ ਕਹੀ ਜਾ ਰਹੀ ਨਾ ਮਨਪ੍ਰੀਤ ਬਾਦਲ ਦੀ, ਕਿਉਂਕਿ ਇਹ ਤਾਂ ਉਹਦੇ ਖਿਲਾਫ ਲੜਦੇ ਰਹੇ ਨੇ ਡਿੰਪੀ ਢਿੱਲੋਂ, ਤਾਂ ਹੁਣ ਕਿਹਾ ਜਾ ਰਿਹਾ ਕਿ ਉਹਨਾਂ ਨੇ ਪਰਿਵਾਰ ਨੂੰ ਚੁਣ ਲਿਆ ਜਾਂ ਮਨਪ੍ਰੀਤ ਬਾਦਲ ਨੂੰ ਚੁਣ ਲਿਆ, ਡਿੰਪੀ ਢਿੱਲੋਂ ਨੂੰ ਬਾਹਰ।
ਦੇਖੋ, ਇਹ ਰਿਸ਼ਤੇ ਸਿਆਸੀ ਬਦਲਦੇ ਰਹਿੰਦੇ ਨੇ। ਜਿਹੜੀ ਹਾਲਤ ਮਨਪ੍ਰੀਤ ਦੀ ਹੋਈ ਆ ਪਿਛਲੇ ਸਮੇਂ 'ਚ ਤੇ ਜੋ ਹਾਲਤ ਸੁਖਬੀਰ ਉਹਨਾਂ ਦੀ ਹੋਈ ਆ, ਉਹ ਫਿਰ ਇੱਕ ਕਹਾਣੀ ਸੀ ਨਾ ਭੱਜੀਆਂ ਬਾਹਾਂ, ਵੀ ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ ਨੇ।
ਜੀ।
ਹੁਣ ਜਦੋਂ ਟੁੱਟ ਫੁੱਟ ਗਏ, ਹੁਣ ਇਹ ਆ ਵੀ ਜੇ ਬਚਾਂਗੇ ਤਾਂ ਆਪਾਂ ਇਕੱਠੇ ਹੋ ਕੇ ਬਚਾਂਗੇ, ਪਰ ਉੱਥੇ ਫਿਰ ਜਿਹੜੇ ਦੂਜੇ ਰਹੇ ਨੇ ਉਹਨਾਂ ਦੀ ਬਲੀ ਦੇਣੀ ਪਊ, ਜਿਵੇਂ ਡਿੰਪੀ ਢਿੱਲੋਂ ਦੀ ਦੇਣੀ ਪੈ ਗਈ ਬਲੀ।
ਤੇ ਬਲੀ ਹੋਈ ਹੈ।
ਬਲੀ ਹੋਇਆ ਜੀ, ਤੁਸੀਂ ਮਨਪ੍ਰੀਤ ਖਾਤਰ ਉਹਦੀ ਬਲੀ ਦਿੱਤੀ ਆ। ਫਿਰ ਡਿੰਪੀ ਢਿੱਲੋਂ ਜੋ ਗੱਲ ਕਰ ਰਿਹਾ ਉਹਦਾ ਕੋਈ ਜਵਾਬ ਨਹੀਂ ਸੁਖਬੀਰ ਬਾਦਲ ਵੱਲੋਂ। ਦੂਜਾ ਤੁਸੀਂ ਇਹ ਦੇਖੋ, ਜਿਹੜੀ ਦਰਸ਼ਨ ਰੱਖੜੇ ਨੇ ਕਿਹਾ, ਉਹਦਾ ਕੋਈ ਜਵਾਬ ਨਹੀਂ ਸੁਖਬੀਰ ਬਾਦਲ ਵੱਲੋਂ। ਇਹਦਾ ਮਤਲਬ ਤੁਸੀਂ ਵੀ ਲੋਕਾਂ ਨਾਲ ਇੱਕ ਧੋਖੇ ਭਰੀ ਸਿਆਸਤ ਆ ਜਿਹੜੀ ਉਹ ਖੇਡ ਰਹੇ ਹੋ, ਆਪਦੇ ਨਿੱਜੀ ਪਰਿਵਾਰਕ ਤੇ ਵਪਾਰਕ ਹਿੱਤਾਂ ਲਈ।
ਖੇਡ ਰਹੇ ਹੋ, ਹਾਂ। ਤਾਂ ਤੁਸੀਂ ਕੀ ਦੇਖਦੇ ਹੋ ਜਿਹੜਾ ਹੁਣ ਉਸ ਤੋਂ ਬਾਅਦ ਹੁਣ ਜਿਵੇਂ ਆਪਾਂ ਦੇਖੀਏ ਕਿ ਕਿਸਾਨਾਂ ਦਾ ਵੀ ਅੰਦੋਲਨ ਪੰਜਾਬ ਦੇ ਵਿੱਚ ਚੱਲ ਰਿਹਾ, ਹਦੂਦ 'ਤੇ ਚੱਲ ਰਿਹਾ, ਉਹਨਾਂ ਦੀ ਹੁਣ ਮੀਟਿੰਗ ਵੀ ਹੋਈ ਹੈ ਆਪਣੇ ਜਿਹੜੇ ਹਰਿਆਣੇ ਦੇ ਨੁਮਾਇੰਦੇ ਨੇ ਜਾਂ ਜੋ ਸੁਪਰੀਮ ਕੋਰਟ ਨੇ ਕਿਹਾ ਸੀਗਾ ਹਰਿਆਣੇ ਸਰਕਾਰ ਦੇ ਨੁਮਾਇੰਦੇ, ਪੰਜਾਬ ਸਰਕਾਰ ਦੇ ਨੁਮਾਇੰਦੇ, ਉਹ 'ਚ ਗੱਲ ਸਿਰੇ ਨਹੀਂ ਲੱਗ ਰਹੀ। ਉਹ ਕਹਿੰਦੇ ਤੁਸੀਂ ਦਿੱਲੀ ਚੱਲ ਜਾਓ ਪਰ ਟਰੈਕਟਰ ਟਰਾਲੀਆਂ ਆਪਣੀਆਂ ਇੱਥੇ ਛੱਡ ਜਾਓ। ਇਹ ਕਹਿੰਦੇ ਨੇ ਕਿ ਅਸੀਂ ਲੈ ਕੇ ਜਾਵਾਂਗੇ। ਤਾਂ ਤੁਸੀਂ ਦੇਖਦੇ ਹੋ ਵੀ ਇਹ ਕਿਸੇ ਪਾਸੇ ਨੂੰ ਲੱਗ ਰਹੀ ਹੈ ਗੱਲ?
ਇਹ ਤੋਂ ਪਹਿਲਾਂ ਮੈਂ ਡਿੰਪੀ ਬਾਰੇ ਮੇਰੀ ਇੱਕ ਰਾਏ ਆ, ਜੇ ਉਹਨੇ ਸਰਵਾਈਵ ਕਰਨਾ ਸਿਆਸਤ ਲੰਮੇ ਦੌਰ 'ਚ, ਕਾਂਗਰਸ 'ਚ ਸ਼ਾਮਲ ਹੋਣਾ ਚਾਹੀਦਾ ਉਹਨੂੰ, ਕਾਂਗਰਸ ਨੂੰ ਉਹਨੂੰ ਸ਼ਾਮਲ ਕਰ ਲੈਣਾ ਚਾਹੀਦਾ।
ਹਾਂਜੀ, ਅੱਛਾ, ਇਹ ਵੀ ਰਾਜਾ ਵੜਿੰਗ ਨਾਲ ਤਾਂ ਉਹਨਾਂ ਦੇ ਪੂਰਾ ਇੱਕ ਇੱਟ ਖੜੱਕਾ ਰਿਹਾ।
ਨਹੀਂ, ਰਾਜਾ ਵੜਿੰਗ ਤਾਂ ਹੁਣ ਐਮਪੀ ਬਣ ਗਿਆ ਤੇ ਉਹਦੇ ਬਾਰੇ ਵੀ ਪਹਿਲਾਂ ਗੱਲ ਚੱਲੀ ਸੀ ਵੀ ਉਹ ਗਿੱਦੜਬਾਹਾ ਹਲਕਾ ਬਦਲ ਰਿਹਾ।
ਹੂੰ
ਮਤਲਬ ਇਹ ਤਾਂ ਵੈਸੇ ਮੇਰੀ ਸਲਾਹ, ਮੈਨੂੰ ਲੱਗਦਾ ਵੀ ਹੁਣ ਕਿਉਂਕਿ ਕਾਂਗਰਸ ਤੇ ਅਕਾਲੀ ਦਲ ਰਾਹ ਤਾਂ ਇੱਕੋ ਹੀ ਨੇ, ਪੰਜਾਬ ਦੀ ਕਾਂਗਰਸ ਕੋਲੇ ਕਿਹੜਾ ਕੋਈ ਏਜੰਡਾ, ਜਾਂ ਜਿਵੇਂ ਸਰਕਾਰਾਂ ਚਲਾਈਆਂ।
ਹੂੰ ਹੂੰ ਹੂੰ
ਹੁਣ ਭਗਵੰਤ ਮਾਨ ਦੇ ਵਿਰੋਧੀ ਧਿਰ ਕਿਉਂ ਨਹੀਂ ਉੱਭਰ ਰਹੀ?
ਹੂੰ
ਕਿਉਂਕਿ ਭਗਵੰਤ ਮਾਨ ਨੇ ਕੋਈ ਨੀਤੀ ਬਦਲੀ ਹੋ ਨਹੀਂ ਕਿਸੇ ਤਰ੍ਹਾਂ ਦੀ, ਇਹਨਾਂ ਵਾਲੀਆਂ ਨੀਤੀਆਂ ਤੇ ਉਹ ਚੱਲ ਰਿਹਾ ਸਾਰੇ ਕਾਸੇ ਤੋਂ।
ਹੂੰ ਜੀ।
ਕਾਰਗੁਜ਼ਾਰੀ ਹੈ ਜਿਹੜੀ ਉਹਦੀ, ਉਹ ਮਤਲਬ ਤੁਹਾਡੇ ਸਾਹਮਣੇ ਆ ਰਹੀ ਹੈ। ਕੀ ਸਵਾਲ ਕੀਤਾ ਸੀ ਹੁਣ ਤੁਸੀਂ ਦੁਬਾਰੇ ਕਰੋ।
ਹਾਂ, ਮੈਂ ਸਵਾਲ ਇਹ ਕੀਤਾ ਸੀ ਵੀ ਕਿਸਾਨਾਂ ਦਾ ਇਸ਼ੂ ਚੱਲ ਰਿਹਾ, ਮਤਲਬ ਵੀ ਕਿਸਾਨਾਂ ਦੇ ਹੁਣ ਜਿਹੜੀਆਂ ਨੇ ਗੱਲਾਂ, ਜਿਹੜਾ ਗੱਲਬਾਤ ਵੀ ਹੋਈ ਹੈ ਨੁਮਾਇੰਦਿਆਂ ਨਾਲ ਹਰਿਆਣਾ ਸਰਕਾਰ ਦੇ ਜਾਂ ਪੰਜਾਬ ਸਰਕਾਰ ਦੇ, ਅਤੇ ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਮਸਲਾ ਤਣ ਪੱਤਣ ਲਾਓ, ਪਰ ਉਹਦੇ ਵਿੱਚ ਉਹ ਕਿਹਾ ਜਾ ਰਿਹਾ ਕਿ ਤੁਸੀਂ ਇਹਨਾਂ ਨੂੰ ਉਹ ਰੱਖੋ, ਆਪਣੀਆਂ ਟਰੈਕਟਰ ਟਰਾਲੀਆਂ ਇੱਥੇ ਛੱਡੋ ਅਤੇ ਫਿਰ ਤੁਸੀਂ ਜਾਓ। ਕਹਿੰਦੇ ਵੀ ਅਸੀਂ ਲੈ ਕੇ ਜਾਣੀਆਂ ਨੇ। ਤਾਂ ਤੁਸੀਂ ਕੀ ਦੇਖਦੇ ਹੋ?
ਦੇਖੋ ਜੀ, ਇੱਕ ਗੱਲ ਤੁਸੀਂ ਇਹ ਵੇਖ ਲਓ ਵੀ ਕਿਸਾਨ ਅੰਦੋਲਨ ਨੇ ਦੁਨੀਆ ਦੇ ਵਿੱਚ ਇੱਕ ਨਵੀਆਂ ਤਰੰਗਾਂ ਪੈਦਾ ਕਰਤੀਆਂ ਸੀ, ਕਿਉਂਕਿ ਖੇਤੀ ਸੰਕਟ ਬਹੁਤ ਵੱਡਾ, ਰਲ ਮਿਲ ਕੇ ਘੋਲ ਲੜਿਆ ਗਿਆ ਸੀ, ਪਰ ਉਹ ਘੋਲ ਨੇ ਜਿਹੜੀ ਸਮਝ ਉਭਾਰੀ, ਜਿਹੜੀਆਂ ਗੱਲਾਂ ਉਭਾਰੀਆਂ, ਉਹਨਾਂ ਨੂੰ ਆਤਮਸਾਤ ਨਹੀਂ ਕਰ ਸਕੇ, ਇਹ ਖੱਖੜੀਆਂ ਕਰੇਲੇ ਹੋ ਗਏ।
ਜੀ ਜੀ
ਇਹ ਜਿਹੜਾ ਸ਼ੰਭੂ ਮੋਰਚਾ, ਇਹ ਉਹੀ ਪਹੁੰਚ ਆ ਜਿਵੇਂ ਮੂਹਰੇ ਭੱਜ ਕੇ ਮਨੀਟਰ ਬਣ ਜਾਣਾ ਹੁੰਦਾ।
ਜੀ।
ਕਈ ਵੱਡੇ ਸਿਆਣੇ ਵਿਦਵਾਨ ਵੀ ਉਦੋਂ ਕਹਿੰਦੇ ਸੀ ਬਾਕੀ ਲੀਡਰ ਹੀ ਰਹਿ ਜਾਣਗੇ ਤੇ ਸਾਰੇ ਇਹ ਮੋਰਚੇ ਦੇ ਵਿੱਚ ਆ ਜਾਣਗੇ।
ਹੂੰ
ਇਸ ਕਰਕੇ ਉਹ ਬੁਰੀ ਤਰ੍ਹਾਂ ਖਿੰਡੇ ਹੋਏ ਨੇ। ਤੇ ਇਹ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ, ਇਹ ਕਿਸਾਨ ਅੰਦੋਲਨ ਦਾ ਕੋਈ ਮੂੰਹਾਂ ਨਹੀਂ ਬਣਨ ਦੇ ਰਿਹਾ,
ਅੱਛਾ।
ਤੇ ਨਾ ਇਹਨਾਂ ਕੋਲੇ ਇਕੱਲਿਆਂ ਕੋਲੇ ਇੰਨੀ ਸਟਰੈਂਥ ਆ ਜਾਂ ਤਾਕਤ ਆ ਵੀ ਸਰਕਾਰ ਨੂੰ ਇਹ ਝੁਕਾ ਸਕਣ।
ਹੂੰ
ਜਿਹੜੇ ਹਿਸਾਬ ਨਾਲ ਬਾਰਡਰ ਰੋਕਿਆ, ਤੁਸੀਂ ਲੱਖ ਕਹੀ ਜਾਓ ਵੀ ਸਰਕਾਰਾਂ ਨੇ ਰੋਕਿਆ, ਸਰਕਾਰਾਂ ਨਹੀਂ ਰੋਕਿਆ, ਪਰ ਲੋਕਾਂ ਤੇ ਪੰਜਾਬ ਤੇ ਉਹਦਾ ਅਸਰ ਪੈ ਰਿਹਾ ਕਿਸੇ ਨਾ ਕਿਸੇ ਤਰ੍ਹਾਂ 'ਚ।
ਜੀ।
ਦੂਜਾ ਇਹ ਸੀ ਉਦੋਂ ਚੋਣਾਂ ਦੌਰਾਨ ਵੀ ਮੋਰਚਾ ਲੱਗਿਆ ਰਿਹਾ, ਫਿਰ ਸਰਕਾਰ ਬਣੀ ਹੋਈ ਆ, ਫਿਰ ਬਣਨ ਸਾਰੇ ਸਰਕਾਰ ਥੋੜ੍ਹਾ ਗੱਲਾਂ ਬਾਤਾਂ ਇਸ ਤਰ੍ਹਾਂ ਨਾਲ ਕਰ ਲੈਂਦੀ ਹੈ।
ਹੂੰ
ਹੁਣ ਸਾਰੀ ਗੱਲ ਰਾਹ ਖੋਲ੍ਹਣ ਤੇ ਕੇਂਦਰਿਤ ਕਰਤੀ, ਮੁੱਦਿਆਂ ਦੇ ਹੱਲ ਤੇ ਤਾਂ ਹੈ ਹੀ ਨਹੀਂ।
ਦੂਜਾ, ਤੁਸੀਂ ਮੁਲਾਜ਼ਮ ਜਥੇਬੰਦੀਆਂ ਸੀ ਜਿਨ੍ਹਾਂ ਦਾ ਇਕੱਠ ਸੀ, ਕੋਈ ਵੇਲਾ ਸੀ ਜਦੋਂ ਗੌਰਮੈਂਟ ਟੀਚਰ ਯੂਨੀਅਨ ਦੀਆਂ ਚੋਣਾਂ ਹੁੰਦੀਆਂ, BBC ਤੇ ਖਬਰ ਆਉਂਦੀ ਹੁੰਦੀ ਵੀ ਚੋਣ 'ਚ ਐਡਾ ਪ੍ਰਭਾਵ ਸੀ ਇਹਨਾਂ ਦਾ। ਉਦੋਂ ਮਾਹੌਲ ਵੀ ਹੋਰ ਸੀ, ਅਦਾਲਤਾਂ ਵੀ ਮੁਲਾਜ਼ਮਾਂ ਦਾ ਪੱਖ ਸੁਣਦੀਆਂ ਸੀ। ਅੱਜ ਮੁਲਾਜ਼ਮ ਜਥੇਬੰਦੀਆਂ ਵੀ ਖੱਖੜੀਆਂ ਕਰੇਲੇ ਕਰਤੀਆਂ। ਇੱਕ ਨਹੀਂ ਮੰਗ ਮੰਨੀ ਮੁਲਾਜ਼ਮਾਂ ਦੀ। ਤੁਸੀਂ ਦੇਖੋ ਐਲਾਨ ਕਰਕੇ ਸਰਕਾਰ ਨੇ, ਚਾਹੇ ਪੁਰਾਣੀ ਪੈਨਸ਼ਨ ਸਕੀਮ ਦੀ ਗੱਲ ਆ, ਕੱਚਿਆਂ ਨੂੰ ਪੱਕੇ ਕਰਨ ਦੀ ਗੱਲ ਆ, ਹੋਰ ਤਰ੍ਹਾਂ ਕੀਤੇ ਨੇ, ਹਾਂਜੀ, ਜਾਂ ਆਹ ਜਿਹੜਾ ਤੁਹਾਡਾ ਪੀਰੀਅਡ ਹੁੰਦਾ, ਪ੍ਰੋਬੇਸ਼ਨ ਪੀਰੀਅਡ ਹੁੰਦਾ, ਬੇਸਿਕ ਤਨਖਾਹ ਦੀ ਥਾਂ ਪੂਰੀ ਤਨਖਾਹ ਦੇਣ ਦੀ ਗੱਲ ਹੁੰਦੀ ਆ, ਓਲਡ ਪੈਨਸ਼ਨ ਸਕੀਮ ਹੁੰਦੀ ਆ, ਜਾਣੀ ਮੀਟਿੰਗ ਹੀ ਨਹੀਂ ਦੇ ਰਹੇ ਮੁਲਾਜ਼ਮਾਂ ਨੂੰ। ਮੈਂ ਪੜ੍ਹ ਰਿਹਾ ਸੀ, ਇੱਕ ਜਥੇਬੰਦੀ ਨੂੰ 12 ਵਾਰ ਮੀਟਿੰਗ ਦੇ ਕੇ ਮੁੱਕਰ ਗਏ। ਹੁਣ ਤਾਂ ਕਈ ਜਥੇਬੰਦੀਆਂ ਨੇ ਇਹ ਕਹਿਤਾ ਵੀ ਅਗਲੀ ਮੀਟਿੰਗ ਤੇ ਅਸੀਂ ਆਉਂਦੇ ਹੀ ਨਹੀਂ। ਜਦੋਂ ਤੁਸੀਂ ਕਹਿੰਦੇ ਹੋ ਸਾਡੇ ਦਰ ਖੁੱਲ੍ਹੇ ਨੇ, 24 ਘੰਟੇ ਮੁੱਖ ਮੰਤਰੀ ਦੇ ਦਰ ਖੁੱਲ੍ਹੇ ਨੇ, ਸਰਕਾਰ ਪਿੰਡਾਂ 'ਚੋਂ ਚੱਲੂ, ਸੱਥਾਂ 'ਚ ਚੱਲੂ, ਮੀਟਿੰਗਾਂ ਮੰਤਰੀ ਮੰਡਲ ਦੀਆਂ ਸ਼ਹਿਰਾਂ 'ਚ ਹੋਇਆ ਕਰਨਗੀਆਂ। ਅਮਲ ਉਦੋਂ 180% ਉਲਟਾ।
ਤੁਹਾਨੂੰ ਲੱਗਦਾ ਫਿਰ ਇਹ ਕੋਈ ਮਸਲਾ ਹੱਲ ਹੋ ਰਿਹਾ? ਕਿਉਂਕਿ ਕਿਸਾਨਾਂ ਬਾਰੇ ਹੁਣ ਕੰਗਣਾ ਰਣੌਤ ਦਾ ਵੀ ਇੱਕ ਬਿਆਨ ਆ ਗਿਆ ਜਿਹਦੇ ਵਿੱਚ ਲਗਾਤਾਰ ਰਿਐਕਟ ਹੋ ਰਿਹਾ ਕਿ ਹਾਂ ਵੀ ਇੱਥੇ ਮਤਲਬ ਕਿ ਜਿਹੜਾ ਹੈਗਾ ਆ ਉਹ ਬਲਾਤਕਾਰ ਹੋਏ ਨੇ ਜਾਂ ਕੁਛ ਵੀ ਚੀਜ਼ਾਂ ਚੱਲੀਆਂ ਨੇ, ਹਨਾ। ਤਾਂ ਤੁਸੀਂ ਕੀ ਸਮਝਦੇ ਹੋ, ਇੱਕ ਪਾਸੇ ਸਰਕਾਰ ਗੱਲਬਾਤ ਵੀ ਕਰਦੀ ਹੈ ਤੇ ਜਿਹੜੇ ਉਹਨਾਂ ਦੇ ਨੁਮਾਇੰਦੇ ਨੇ ਭਾਜਪਾ ਸਰਕਾਰ ਦੇ, ਉਹ ਵੀ ਕਿਤੇ ਨਾ ਕਿਤੇ ਉਹ ਇੱਕ ਭੰਡੀ ਪ੍ਰਚਾਰ ਵੀ ਆਪਣਾ ਚਲਾਉਂਦੇ ਨੇ। ਇਹ ਦੋਵੇਂ ਪਹੁੰਚ ਤੁਸੀਂ ਕਿੱਦਾਂ ਦੇਖਦੇ ਹੋ?
ਨਹੀਂ, ਇਹ ਤਾਂ ਗਿਣਮਿੱਥ ਕੇ ਕੀਤਾ ਜਾ ਰਿਹਾ ਨਾ ਜੀ। ਧਿਆਨ ਭਟਕਾਊ ਮਸਲੇ ਨੇ ਇਹ।
ਜੀ।
ਕੰਗਣਾ ਨੂੰ ਨਿਸ਼ਾਨਾ ਬਣਾਉਣ ਦੀ ਥਾਂ ਮੋਦੀ ਸਰਕਾਰ ਨੂੰ, ਭਾਜਪਾ ਨੂੰ ਨਿਸ਼ਾਨਾ ਬਣਾਉਣਾ ਚਾਹੀਦਾ ਵੀ ਇਹਦੇ ਬਾਰੇ ਬੋਲੋ ਤੁਸੀਂ। ਉਹ ਤਾਂ ਚਾਹੁੰਦੀ ਆ, ਉਹ ਤਾਂ ਪੁਆੜੇ ਹੱਥੀ ਆ, ਚਾਹੇ ਫਿਲਮਾਂ 'ਚ ਦੇਖ ਲਓ, ਚਾਹੇ ਇੱਥੇ ਦੇਖ ਲਓ, ਜਿਵੇਂ ਮਰਜ਼ੀ ਦੇਖ ਲਓ। ਮੈਂ ਕਹਿੰਦਾ ਕਿਸਾਨ ਅੰਦੋਲਨ 'ਚ ਇੰਨੀਆਂ ਇੰਨੀਆਂ ਘਟਨਾਵਾਂ ਹੋਈਆਂ ਹੋ ਸਕਦੀਆਂ, ਪਰ ਸਰਕਾਰ ਤੁਹਾਡੀ ਸੀ, ਤੁਸੀਂ ਫਿਰ ਕੀ ਕੀਤਾ ਜੇ ਇਹੋ ਜਿਹਾ ਕੁਝ ਹੋ ਰਿਹਾ ਸੀ? ਜਿਹੜਾ ਤੁਸੀਂ ਕਹਿੰਦੇ ਹੋ ਬੰਦਾ ਵੱਢ ਕੇ ਟੰਗਿਆ, ਕਿਸਾਨ ਉਹਦੇ ਨਾਲ ਸਹਿਮਤ ਸੀ? ਲਾਲ ਕਿਲੇ ਤੇ ਝੰਡਾ ਲਹਿਰਾਇਆ, ਕਿਸਾਨ ਉਹਦੇ ਨਾਲ ਸਹਿਮਤ ਸੀ? ਐ ਥੋੜ੍ਹਾ ਵੀ ਅੰਦੋਲਨ ਦੇ ਵਿੱਚ ਜਿਹੜੀ ਗੱਲ ਹੁੰਦੀ ਆ ਉਹ ਅੰਦੋਲਨ ਦੀ। ਅੰਦੋਲਨ 'ਚ ਅੱਡ ਅੱਡ ਧਾਰਾਵਾਂ ਨੇ, ਇੱਕ ਨਿਹੰਗ ਦੀ ਧਾਰਾ ਸੀ, ਇੱਕ ਦੀਪ ਸਿੱਧੂ ਹੋਰਾਂ ਦੀ ਧਾਰਾ ਸੀ, ਜਾਂ ਅਜਮੇਰ ਉਹਨਾਂ ਦੀ ਧਾਰਾ ਕਹਿ ਲਓ ਤੁਸੀਂ, ਮਤਲਬ ਖਾਲਿਸਤਾਨ ਵਾਲਿਆਂ ਦੀ ਧਾਰਾ ਕਹਿ ਲਓ ਤੁਸੀਂ। ਹੁਣ ਉਹ ਧਾਰਾ ਦਾ ਜੋ ਕੁਝ ਕੀਤਾ, ਕਿਸਾਨ ਤੋਂ ਅੱਡ ਹੋ ਕੇ ਚੱਲ ਰਹੇ ਸੀ ਉਹ, ਤੇ ਉਹਦੇ ਲਈ ਕਿਸਾਨਾਂ ਨੂੰ ਦੋਸ਼ੀ ਕਿਵੇਂ ਠਹਿਰਾਇਆ ਜਾ ਸਕਦਾ? ਇਸ ਕਰਕੇ ਮੈਂ ਐ ਨਹੀਂ ਕਹਿੰਦਾ ਕੰਗਣਾ ਦਾ ਨੋਟਿਸ ਨਹੀਂ ਲੈਣਾ ਚਾਹੀਦਾ, ਨਿਸ਼ਾਨਾ ਭਾਜਪਾ ਤੇ ਸਰਕਾਰ ਤੇ ਲਾਉਣਾ ਚਾਹੀਦਾ ਵੀ ਤੁਸੀਂ ਕੀ ਕਰਦੇ ਹੋ ਉਹਦੇ ਬਾਰੇ ਤੁਸੀਂ ਬੋਲੋ। ਉਹ ਇੱਕ ਛੁਰਲੀ ਛੱਡ ਕੇ ਆਰਾਮ ਨਾਲ ਬੈਠ ਜਾਂਦੀ ਹੈ ਤੇ ਅਸੀਂ ਸਾਰੇ ਉਹਦੇ ਬਾਰੇ ਲੱਗ ਜਾਂਦੇ ਹਾਂ ਵੀ ਕੰਗਣਾ ਵੀ ਮੁੱਦਾ ਬਣ ਗਈ। ਜਾਣੀ ਇਹਨੂੰ ਇੱਕ ਸਹੀ ਪਹੁੰਚ ਬਣਾਉਣੀ ਚਾਹੀਦੀ ਹੈ ਇਹਨੂੰ ਹੈਂਡਲ ਕਰਨ ਲਈ, ਨਹੀਂ ਤਾਂ ਭਟਕਾਊ ਜਿਹੜੇ ਪੈਂਤੜੇ ਨੇ ਸਰਕਾਰਾਂ ਦੇ ਜਾਂ ਉਹਨਾਂ ਦੇ ਪਾਸ਼ੂਆਂ ਦੇ, ਉਹਨਾਂ ਦਾ ਅਸੀਂ ਸ਼ਿਕਾਰ ਹੋ ਜਾਵਾਂਗੇ। ਜਦੋਂ ਤੱਕ ਮੁਲਾਜ਼ਮ ਇਕੱਠੇ ਨਹੀਂ ਹੁੰਦੇ, ਜਦੋਂ ਤੱਕ ਕਿਸਾਨ ਇਕੱਠੇ ਨਹੀਂ ਹੁੰਦੇ, ਉਦੋਂ ਤੱਕ ਸਰਕਾਰ ਦਾ ਕੋਈ ਉਹੋ ਜਿਹਾ ਇਰਾਦਾ ਹੈ ਹੀ ਨਹੀਂ ਮੰਗਾਂ ਮੰਨਣ ਦਾ।
ਜੀ।
ਕੇਂਦਰ ਸਰਕਾਰ ਵੀ ਕਰਜ਼ਾਈ ਹੁੰਦੀ ਜਾ ਰਹੀ ਹੈ ਲਗਾਤਾਰ। ਜੇ ਤੁਸੀਂ ਦੇਖੋ ਵੀ ਕਿੰਨਾ ਕਰਜ਼ਾ ਸੀ, ਕਿੱਥੇ ਆ, ਤੇ ਪੰਜਾਬ ਸਰਕਾਰ ਤਾਂ ਗੌਲਦੀ ਉਹਨੇ ਕਿਸੇ ਨੂੰ। ਇਹ ਤਾਂ ਅੱਜ ਇੱਕ ਛੁਰਲੀ ਜਿਹੀ ਛੱਡੀ, ਉਹ ਖਤਮ ਹੋ ਗਈ, ਦੂਜੇ ਦਿਨ ਦੂਜੀ ਛੱਡਤੀ, ਤੀਜੇ ਦਿਨ ਤੀਜੀ ਛੱਡਤੀ।
ਤਾਂ ਪੰਜਾਬ ਸਰਕਾਰ ਦੀ ਆਪਾਂ ਗੱਲ ਕਰ ਲਈਏ ਤਾਂ ਇਖਤਿਆਰੀ ਫੰਡਾਂ ਦਾ ਮਸਲਾ ਉੱਠਿਆ। 14 ਅਗਸਤ ਨੂੰ ਮੀਟਿੰਗ ਹੋਈ ਸੀ ਕੈਬਨਿਟ ਦੀ। ਉਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਮੁੱਖ ਮੰਤਰੀ ਦੇ ਕੋਲ ਮੰਤਰੀਆਂ ਨੇ, ਵਜ਼ੀਰਾਂ ਨੇ ਇਹ ਮਸਲਾ ਉਠਾਇਆ ਕਿ ਵੀ ਸਾਨੂੰ ਅਖਤਿਆਰੀ ਫੰਡ ਜਿਹੜੇ ਨੇ ਉਹ ਜਾਰੀ ਕੀਤੇ ਜਾਣ, ਵੀ ਅਸੀਂ ਕਿਸੇ ਵੀ ਜਨਤਕ ਪ੍ਰੋਗਰਾਮ 'ਤੇ ਜਾਂਦੇ ਹਾਂ, ਜਿਹੜਾ ਵੀ ਪ੍ਰਬੰਧਕ ਹੁੰਦਾ ਉਹ ਸਾਡੇ ਵੱਲ ਝਾਕ ਰੱਖਦਾ ਕਿ ਮੰਤਰੀ ਸਾਹਿਬ ਕੋਈ ਐਲਾਨ ਕਰਨਗੇ, ਸਾਡੇ ਕੋਲ ਕੁਝ ਕਰਨ ਨੂੰ ਨਹੀਂ ਹੁੰਦਾ। ਤਾਂ ਕਿਵੇਂ ਦੇਖਦੇ ਹੋ ਤੁਸੀਂ?
ਦੋ ਗੱਲਾਂ ਨੇ ਜੀ। ਅਸਲ 'ਚ ਜਦੋਂ ਇਹ ਪਾਰਟੀ ਦਾ ਉਭਾਰ ਹੋਇਆ ਨਾ, ਪਹਿਲਾਂ ਸਿਆਸੀ ਪਾਰਟੀਆਂ ਨੇ ਲੁੱਟ ਬਹੁਤ ਮਚਾਈ ਸੀ। ਉਹਦੇ ਵਿੱਚ ਅਖਤਿਆਰੀ ਕੋਟਾ ਵੀ ਇੱਕ ਸੀ। ਅਖਤਿਆਰੀ ਕੋਟਾ ਕੀ ਹੁੰਦਾ ਵੀ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਰਾਹੀਂ, ਪਾਲਸੀਆਂ ਰਾਹੀਂ ਜੋ ਖਰਚੇ ਨੇ, ਉਹਨਾਂ ਰਾਹੀਂ ਜੋ ਖਰਚੇ ਨਹੀਂ ਕੀਤੇ ਜਾ ਸਕਦੇ, ਉਹ ਅੱਡ ਆਪਣੀ ਮਰਜ਼ੀ ਨਾਲ ਕਰ ਸਕਦਾ। ਤੇ ਆਮ ਆਦਮੀ ਪਾਰਟੀ ਸਭ ਤੋਂ ਵੱਧ ਇਹਦੇ ਖਿਲਾਫ ਸੀ। ਤੁਸੀਂ ਅੱਜ ਵੀਡੀਓ ਲੈ ਲਓ ਕੇਜਰੀਵਾਲ ਦੀਆਂ, ਕੋਈ ਅਖਤਿਆਰੀ ਕੋਟਾ ਨਹੀਂ ਹੋਣਾ ਚਾਹੀਦਾ, ਐਮਐਲਏ ਕੋਲੇ ਸਿਰਫ ਇੱਕ ਗੱਡੀ ਚਾਹੀਦੀ ਆ, ਰਹਿਣ ਲਈ ਸਿਰਫ ਇੱਕ ਕਮਰਾ ਚਾਹੀਦਾ। ਭਗਵੰਤ ਮਾਨ ਦੀਆਂ ਸੁਣ ਲਓ, ਜੇ ਲੋਕਾਂ ਤੇ ਡਰ ਲੱਗਦਾ, ਐਡੀ ਸਿਕਿਉਰਿਟੀ ਲਈ ਫਿਰਦੇ ਹੋ, ਮੁਰਗੀ ਖਾਨੇ ਖੋਲ ਲਓ। ਮੈਂ ਨਹੀਂ ਕਹਿੰਦਾ ਸਾਰੇ ਬਦਨਾਮ ਹੁੰਦੇ ਆ, ਅਖਤਿਆਰੀ ਕੋਟੇ ਚੋਂ ਕਮਿਸ਼ਨ ਬਹੁਤ ਆਉਂਦਾ।
ਅੱਛਾ।
ਤੁਸੀਂ ਮੰਨ ਲਓ ਤੁਸੀਂ ਆਰਓ ਲਾਉਣ ਬਾਰੇ ਇੱਕ ਸਕੀਮ ਚਲਾਤੀ, ਜਾਂ ਐਮਪੀ ਕੋਟੇ ਚੋਂ ਆਹ ਬੈਂਚ ਵੱਡੀ ਪੱਧਰ ਤੇ ਲੱਗ ਰਹੇ ਨੇ, ਉਹ ਪਤਾ ਹੁੰਦਾ ਅਖਤਿਆਰੀ ਕੋਟੇ 'ਚ ਵੀ ਉੱਥੋਂ ਸਮਾਨ ਆਉਣਾ, ਉੱਥੋਂ ਸਾਰਾ ਕਰਨਾ। ਇਸ ਕਰਕੇ ਇਹ ਇੱਕ ਭ੍ਰਿਸ਼ਟਾਚਾਰ ਦਾ ਸਾਧਨ ਬਣ ਗਿਆ ਸੀ, ਜਿਹਦੇ ਕਰਕੇ ਜਿਹੜੀ ਗੱਲ ਲੋਕਾਂ ਦੇ ਖਿਲਾਫ ਸੀ ਉਹਦੇ ਜਜ਼ਬਾਤਾਂ ਨੂੰ ਇਹਨਾਂ ਨਾਅਰਿਆਂ ਰਾਹੀਂ ਟੁੰਬਿਆ। ਤੇ ਅੱਜ ਦਿੱਲੀ ਦੇ ਵਿੱਚ ਇੱਕ ਐਮਐਲਏ ਨੂੰ 7 ਕਰੋੜ ਰੁਪਈਆ ਅਖਤਿਆਰੀ ਫੰਡ ਆ। ਤੁਸੀਂ ਕਹਿੰਦੇ ਸੀ ਅਖਤਿਆਰੀ ਫੰਡ ਖਤਮ ਹੋਣਾ ਚਾਹੀਦਾ, ਤੇ ਤੁਸੀਂ ਅੱਜ ਆਪ ਉਹ ਮੰਗ ਕਰ ਰਹੇ ਹੋ। ਕਿਉਂ?
ਨਹੀਂ, ਫਿਰ ਉਹਨਾਂ ਨੇ ਆ
ਕਿਉਂਕਿ ਤੁਹਾਡਾ ਚੱਲਣ, ਕਾਰ ਵਿਹਾਰ, ਕਿਰਦਾਰ ਪਹਿਲਿਆਂ ਨਾਲੋਂ ਵੱਖ ਨਹੀਂ ਹੈ।
ਡੇਢ ਡੇਢ
ਇਸੇ ਕਰਕੇ ਖਰਚੇ ਉਹੀ ਹੋ ਰਹੇ ਨੇ, ਉਹ ਉਹਨਾਂ ਨੂੰ ਪੂਰੇ ਕਰਨ ਲਈ ਹੱਥ ਕਿਤੇ ਪੈਂਦਾ ਨਹੀਂ।
ਤੇ 1.5-1.5 ਕਰੋੜ ਉਹਨਾਂ ਨੇ ਜਾਰੀ ਵੀ ਕਰਤਾ।
ਠੀਕ ਆ, ਕਰਤਾ ਹੋ ਸਕਦਾ। ਮੈਂ ਤੁਹਾਨੂੰ ਸ਼੍ਰੋਮਣੀ ਕਮੇਟੀ ਦੀ ਉਦਾਹਰਨ ਦਿੰਦਾ ਇੱਕ। ਬਾਦਲ ਸਾਹਿਬ ਨੇ ਸਕੂਲ ਖੋਲ੍ਹਿਆ ਹੋਇਆ ਸੀ, ਇੱਕ ਕਾਲਜ ਖੋਲ੍ਹਿਆ ਹੋਇਆ ਸੀ ਉਦੋਂ ਤੱਕ ਜਦੋਂ ਤੱਕ ਟੌਹੜਾ ਸਾਹਿਬ ਸੀ। ਉਹ ਕਹਿੰਦੇ ਰਹਿੰਦੇ ਵੀ ਗ੍ਰਾਂਟ, ਕਿਉਂ ਟਰਸਟ ਬਣਿਆ ਹੋਇਆ, ਸ਼੍ਰੋਮਣੀ ਕਮੇਟੀ ਗ੍ਰਾਂਟ ਦੇ ਸਕਦੀ ਆ। ਟੌਹੜਾ ਸਾਹਿਬ ਕਹਿੰਦੇ, ਬਾਦਲ ਸਾਹਿਬ, ਮੁਕਤਸਰ ਦਾ ਗੁਰਦੁਆਰਾ ਵੀ ਸਾਡੀ ਗ੍ਰਾਂਟ ਤੇ ਚੱਲਦਾ, ਤੁਸੀਂ ਸਰਦਾਰ ਹੋ, ਠੋਲਾ ਮੱਥਾ ਟੇਕਦੇ ਹੋ, ਜਿਹੜੇ ਤੁਹਾਡੇ ਗੁਰਦੁਆਰੇ ਨੇ ਤੁਹਾਡੇ ਆਲੇ ਦੁਆਲੇ ਪ੍ਰਭਾਵ 'ਚ, ਉੱਥੇ ਤੁਸੀਂ ਆਮਦਨ ਵਧਾਓ। ਤੁਹਾਡੇ ਇਲਾਕੇ 'ਚੋਂ ਜੇ ਸਾਨੂੰ ਆਮਦਨ ਆਊਗੀ, ਉਹ ਆਮਦਨ 'ਚੋਂ ਕੁਛ ਹਿੱਸਾ ਅਸੀਂ ਲੋਕ ਭਲਾਈ ਲਈ ਵੀ ਦੇ ਦਾਂਗੇ। ਫਿਰ ਮਤਲਬ ਹਰ ਇੱਕ ਐਮਪੀ ਲੰਗਾਹ ਦਾ ਕੀ ਸੀ ਜੀ, ਕਿਸੇ ਨੇ ਕਾਲਜ ਖੋਲ੍ਹਿਆ, ਕਿਸੇ ਨੇ ਉਹ ਖੋਲ੍ਹਿਆ, ਕਿਸੇ ਨੇ ਉਹ ਖੋਲ੍ਹਿਆ, ਉਹ ਨਿਯਮ ਪੂਰੇ ਕਰ ਲਏ ਵੀ ਟਰਸਟ ਨੂੰ ਗ੍ਰਾਂਟ ਦਿੱਤੀ ਜਾ ਸਕਦੀ ਹੈ। ਇਹੀ ਸਰਕਾਰੀ ਗ੍ਰਾਂਟਾਂ ਉੱਧਰ ਵੀ ਜਾਂਦੀਆਂ ਨੇ ਪ੍ਰਾਈਵੇਟ ਹੱਥਾਂ 'ਚ।
ਸੋ ਇਸ ਕਰਕੇ ਇਹ ਜਿਹੜਾ ਬਦਲਾਅ ਸੀ, ਇਹ ਇੱਕ ਵੱਡਾ ਭੁਚਲਾਵਾ ਸੀ। ਇਹਨਾਂ ਨੂੰ ਉਹੀ ਕੁਝ ਕਰਨਾ ਪੈ ਰਿਹਾ ਜੋ ਕੁਝ ਪਹਿਲਾਂ ਕਰਦੇ ਸੀ। ਕਿਉਂ ਕਰਨਾ ਪੈ ਰਿਹਾ? ਕਿਉਂਕਿ ਫਰਕ ਕਿਸੇ ਗੱਲ 'ਚ ਨਹੀਂ ਸਾਰੇ ਪਾ ਰਹੇ।
ਜਿਵੇਂ ਤੁਸੀਂ ਬਦਲਾਅ ਦੀ ਗੱਲ ਕੀਤੀ, ਹੁਣ ਬੀਤੇ ਕੱਲ੍ਹ ਦੇ ਵਿੱਚ ਇੱਕ NRI 'ਤੇ ਹਮਲਾ ਹੋਇਆ, ਮਤਲਬ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਦੁਬਰਜੀ ਪਿੰਡ ਦੇ ਵਿੱਚ। ਅਤੇ ਚਲੋ ਹਾਲਾਂਕਿ ਪੁਲਿਸ ਨੇ ਉਹ ਮਸਲਾ ਸੋਲਵ ਕਰਨ ਦਾ ਦਾਅਵਾ ਕੀਤਾ ਕਿ ਉਹ ਇੱਕ ਪਰਿਵਾਰਕ ਕਲੇਸ਼ ਦੇ ਵਿੱਚੋਂ ਉਹ ਸੁਪਾਰੀ ਦੇ ਕੇ ਇੱਕ ਹਿੱਟ ਕਰਵਾਈ ਗਈ ਸੀ। ਪਰ ਜੇ ਆਪਾਂ ਲਾਅ ਐਂਡ ਆਰਡਰ ਦੀ ਗੱਲ ਕਰੀਏ ਵੀ ਜਿੱਥੇ ਬੰਦਾ ਸੁਪਾਰੀ ਦਿੱਤੀ ਜਾ ਸਕਦੀ ਹੈ ਅਤੇ ਉਹ ਸੁਪਾਰੀ ਵਾਲੇ ਬੰਦੇ ਜਾ ਕੇ ਹਮਲਾ ਕਰ ਸਕਦੇ ਨੇ, ਤਾਂ ਇਹ ਜਿਹੜਾ ਮਸਲਾ ਹੈ ਲਾਅ ਐਂਡ ਆਰਡਰ ਨੂੰ ਲੈ ਕੇ, ਇਹ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਤੋਂ ਇਹਦੇ 'ਤੇ ਸਵਾਲ ਉੱਠਦੇ ਨੇ, ਤਾਂ ਤੁਹਾਨੂੰ ਲੱਗਦਾ ਕੋਈ ਇੰਪਰੂਵਮੈਂਟ ਆਈ ਹੈ?
ਨਹੀਂ, ਅਸਲ ਦੇ ਵਿੱਚ ਨਾ ਜਿਹੜਾ ਸਰਕਾਰੀ ਤੰਤਰ ਆ, ਪੁਲਿਸ ਤੰਤਰ ਆ, ਉਹਦੇ ਉੱਤੇ ਸਿਆਸਤ ਦਾ ਕਹਿ ਲਓ, ਸਰਕਾਰ ਦਾ ਕਹਿ ਲਓ, ਕੰਟਰੋਲ ਰਿਹਾ ਨਹੀਂ, ਕਿਉਂਕਿ ਪਾਰਦਰਸ਼ਤਾ ਨਹੀਂ ਰਹੀ, ਜਵਾਬਦੇਹੀ ਕੋਈ ਨਹੀਂ ਰਹੀ। ਜਿਹੜੇ ਸੂਬੇ ਦਾ DGP 2 ਸਾਲ ਤੋਂ ਕਾਰਜਕਾਰੀ ਹੋਵੇ, ਰਹਿ ਨਹੀਂ ਸਕਦਾ ਅਸੂਲਾਂ ਮੁਤਾਬਕ। ਨਾ ਸੈਂਟਰ ਕਹਿੰਦਾ ਦਬਾਅ ਪਾਉਂਦਾ, ਨਾ ਰਾਜ ਸਰਕਾਰ ਨੇ ਬਿੱਲ ਪਾਸ ਕਰਤਾ ਸਾਨੂੰ ਅਧਿਕਾਰ ਆ ਹੋਵੇ ਜੀ, ਬਿੱਲ ਦਾ ਕੀ ਬਣਿਆ? ਫੇਰ ਤੁਸੀਂ ਕਿਹਾ ਜਿਹੜੇ ਹਲਕੇ ਚੋਂ ਚਿੱਟਾ ਫੜਿਆ ਜਾਊ, ਜਿੱਥੇ ਆ ਹੋਊ, ਉਹਦਾ ਥਾਣੇਦਾਰ, DSP, SSP ਜ਼ਿੰਮੇਵਾਰ ਹੋਣਗੇ। ਅੱਜ ਤੱਕ ਕਿਹਦੀ ਜ਼ਿੰਮੇਵਾਰੀ ਟੱਕੀ ਹੈ ਤੁਸੀਂ? ਇਹ ਸਹੀ ਗੱਲ ਹੋ ਸਕਦੀ ਹੈ ਭਗਵੰਤ ਮਾਨ ਦੀ ਵੀ ਅਮਨ ਕਾਨੂੰਨ ਦੇ ਮਾਮਲੇ 'ਚ ਲੋਕ ਸਭਾ 'ਚ ਰਿਪੋਰਟ ਪੇਸ਼ ਹੋਈ ਆ, ਪੰਜਾਬ ਦੂਜੇ ਨੰਬਰ ਤੇ ਆ ਮੁਲਕ 'ਚ। ਇੱਕ ਤਾਂ ਸੂਬਾ ਛੋਟਾ, ਘਟਨਾਵਾਂ ਪੱਖੋਂ ਦੂਜੇ ਨੰਬਰ ਤੇ ਹੋ ਸਕਦਾ, ਪਰ ਜਿਹੜੀਆਂ ਘਟਨਾਵਾਂ ਅਮਨ ਕਾਨੂੰਨ ਦੀਆਂ ਇੱਥੇ ਵਾਪਰ ਰਹੀਆਂ ਨੇ ਉਹਨਾਂ ਦਾ ਪ੍ਰਭਾਵ ਵੱਡਾ। ਹੁਣ NRI ਨੇ ਫਿਰੌਤੀ ਦਿੱਤੀ, NRI ਨੂੰ ਮਰਵਾਇਆ, ਫਿਰ ਇਹਦਾ ਅਸਰ ਕਿੱਡਾ ਵੱਡਾ ਹੋਊ ਜੀ? ਘਰੇਲੂ ਝਗੜਾ ਹੋਊ, ਹੁੰਦੇ ਨੇ ਘਰੇਲੂ ਝਗੜੇ। ਪਠਾਨ ਮਾਜਰੇ ਦੀ ਘਰ ਵਾਲੀ ਨੇ ਵੀ NRI ਕੋਠੀ ਤੇ ਪਾ ਲਿਆ ਨਾ ਗਲਬਾ, ਪਹਿਲਾਂ ਜਗਰਾਉਂ ਵਾਲੀ ਬੀਬੀ ਨੇ NRI ਕੋਠੀ ਤੇ ਪਾਇਆ ਸੀ ਨਾ।
ਬਿਲਕੁਲ।
ਇਹ ਇਸ ਕਰਕੇ ਅਮਨ ਕਾਨੂੰਨ ਦਾ ਮਸਲਾ ਗੰਭੀਰ ਆ। ਹੁਣ ਉਹ ਪ੍ਰਦੀਪ ਕੋਟ ਕਪੂਰੇ ਵਾਲਾ ਮਾਰਿਆ, ਕਾਗਜ਼ਾਂ 'ਚ ਤਾਂ ਆਇਆ ਨਾ ਵੀ ਇੱਕ ਕਤਲ ਹੋਇਆ ਪਰ ਉਹਦਾ ਇੰਪੈਕਟ ਕਿੱਡਾ, ਮਤਲਬ ਇੱਕ ਸੈਕਟ ਤੇ ਹਮਲਾ ਕਰਦੇ ਹੋ ਤੁਸੀਂ
ਜੀ, ਸਾਰੇ ਕੇਸ ਹੀ ਟਰਾਂਸਫਰ ਹੋ ਗਏ ਉਸ।
ਨਾ। ਗਾਹਾਂ ਤੁਸੀਂ ਇਹ ਦੇਖ ਲਓ ਵੀ ਉੱਥੇ ਮਾਰਦੇ ਨੇ ਦਿਨੇ, ਸ਼ਾਮ ਨੂੰ ਦਿੱਲੀ ਦਾ ਸਪੈਸ਼ਲ ਪੁਲਿਸ ਸੈੱਲ ਆ ਜਿਹੜਾ ਰਾਜਪੁਰੇ ਨੀਲਪੁਰ ਪਿੰਡ ਆ, ਉੱਥੋਂ ਆ ਕੇ ਐਂ ਚੱਕ ਕੇ ਲੈ ਜਾਂਦਾ। ਕਤਲ ਪੰਜਾਬ 'ਚ ਹੁੰਦੇ ਨੇ, ਹਰ ਇੱਕ ਕਤਲ ਨੂੰ ਫੜਦਾ ਦਿੱਲੀ ਸਪੈਸ਼ਲ ਸੈੱਲ ਆ। ਗੈਂਗਸਟਰ ਭੱਜਦਾ ਮਾਨਸਾ ਚੋਂ ਆ, ਫੜਦਾ ਦਿੱਲੀ ਵਾਲਾ ਸੈੱਲ ਆ। ਇਹਦਾ ਮਤਲਬ ਕੋਈ ਵੱਡੀ ਇਹੋ ਜਿਹੀ ਸਾਜ਼ਿਸ਼ ਹੋ ਰਹੀ ਆ ਪੰਜਾਬ ਦੇ ਅੰਦਰ, ਜਿਹਦੇ ਵਿੱਚ ਰੂਲਿੰਗ ਰਾਜ ਕਰ ਰਹੀਆਂ ਜਮਾਤਾਂ ਨੇ ਜਿਹੜੀਆਂ, ਉਹਨਾਂ ਦੇ ਸਾਰਿਆਂ ਦੇ ਇਹ ਹਿੱਤ ਨੇ ਵੀ ਪੰਜਾਬ ਦੇ ਵਿੱਚ ਸਿਆਸੀ ਮੁੱਦੇ ਜਾਂ ਲੜਾਈ ਉੱਭਰਨ ਦੀ ਥਾਂ ਹਰ ਇੱਕ ਗੱਲ ਨੂੰ ਅਮਨ ਕਾਨੂੰਨ ਦਾ ਮਸਲਾ ਬਣਾ ਦਿਓ। ਹਾਲਾਂਕਿ ਹੁਣ ਅਮਨ ਕਾਨੂੰਨ ਇਕੱਲੇ ਰਾਜਾਂ ਦਾ ਮਸਲਾ ਵੀ ਨਹੀਂ ਰਿਹਾ, ਮਤਲਬ ਤੁਸੀਂ ਇੱਕ NIA ਦਾ ਥਾਣਾ ਖੋਲ੍ਹਤਾ ਦਿੱਲੀ, ਸਾਰਾ ਮੁਲਕ ਉਹਦੇ ਥਾਣੇ ਦੀ ਜ਼ਦ 'ਚ ਆ ਗਿਆ। ED ਦੇ ਚੱਕਰ 'ਚ ਤੁਸੀਂ ਲਿਆਂਦੇ ਆ, ਨਵੇਂ ਕਾਨੂੰਨ ਤੁਸੀਂ ਲਿਆਂਦੇ, 50 ਕਿਲੋਮੀਟਰ ਦਾ ਇਲਾਕਾ BSF ਦੇ ਘੇਰੇ 'ਚ ਦੇਤਾ। ਸੋ ਇਸ ਕਰਕੇ ਇਹਨੂੰ ਅਮਨ ਕਾਨੂੰਨ ਦਾ ਮਸਲਾ ਬਣਾਉਣਾ, ਫਿਰ ਵਿਰੋਧੀ ਧਿਰ ਕਹਿੰਦੀ ਆ ਗਵਰਨਰੀ ਰਾਜ ਲਾਓ। ਗਵਰਨਰੀ ਰਾਜ ਕੋਈ ਹੱਲ ਹੈ ਇਸ ਗੱਲ ਦਾ? ਉਹ ਤਾਂ ਬਿਲਕੁਲ ਵੀ ਜਵਾਬਦੇਹੀ ਨਹੀਂ ਕਿਸੇ ਗੱਲ ਦੀ ਤੁਹਾਨੂੰ, ਫਿਰ ਤਾਂ ਸਾਰੀ ਉਹਨਾਂ ਦੀ ਤਾਨਾਸ਼ਾਹੀ ਚੱਲਣ ਲੱਗ ਜੂ। ਸੋ ਇਸ ਕਰਕੇ ਲੋਕਾਂ ਨੂੰ ਚੇਤਨ ਵੀ ਹੋਣਾ ਚਾਹੀਦਾ, ਲਾਮਬੰਦ ਵੀ ਹੋਣਾ ਚਾਹੀਦਾ ਤੇ ਨਿਗਾਹ ਵੀ ਰੱਖਣੀ ਚਾਹੀਦੀ ਆ।
ਤਾਂ ਲਾਸਟ 'ਤੇ ਮੇਰਾ ਇਹ ਤੁਹਾਨੂੰ ਪੁੱਛਣ ਦਾ, ਇੱਕ ਰੇਲ ਗੱਡੀ ਚਲਾਈ ਗਈ ਹੈ ਰੇਲਵੇ ਵਿਭਾਗ ਵੱਲੋਂ ਪੰਜਾਂ ਤਖਤਾਂ ਬਾਰੇ, ਅਤੇ ਉਹਦੇ ਵਿੱਚ ਜਿਹੜੀ ਮੇਨ ਇਸ਼ੂ ਇਹ ਹੈ ਵੀ ਜਿਹੜੇ ਆਪਣੇ ਇੱਥੋਂ ਵਿਧਾਇਕ ਆਪਣੇ MP ਰਹੇ ਨੇ ਰਵਨੀਤ ਸਿੰਘ ਬਿੱਟੂ, ਅੱਜ ਕੱਲ੍ਹ ਮਿਨਿਸਟਰ ਆਫ ਸਟੇਟ ਨੇ ਰੇਲਵੇ ਦੇ ਵਿੱਚ, ਉਹਨਾਂ ਨੇ ਉੱਥੇ ਬਿਆਨਬਾਜ਼ੀ ਵੀ ਦਿੱਤੀ। ਉਹਨਾਂ ਨੇ ਕਿਹਾ ਕਿ ਵੀ ਇਹ ਰੂਹਾਨੀਅਤ ਅਤੇ ਰਾਸ਼ਟਰਵਾਦ ਨੂੰ ਜਿਹੜਾ ਹੈਗਾ ਵਧਾਉਣ ਖਾਤਰ ਅਸੀਂ ਕਰ ਰਹੇ ਹਾਂ, ਅਤੇ ਉਹਨਾਂ ਨੂੰ ਸਨਮਾਨ ਵੀ ਦਿੱਤਾ ਗਿਆ ਉੱਥੇ ਆਪਣੇ ਤਖਤ ਸਾਹਿਬ 'ਤੇ।
ਨਹੀਂ ਚਲੋ, ਉਹ MP ਨੇ, ਮੰਤਰੀ ਨੇ, ਮੁੜ ਕੇ ਰਾਜਸਥਾਨ ਤੋਂ ਰਾਜ ਸਭਾ ਲਈ ਵੀ ਨੋਮੀਨੇਟ ਹੋ ਗਏ, ਸਨਮਾਨ ਦਿੱਤਾ ਜਾਣਾ ਹੋਰ ਗੱਲ ਆ। ਕਿਉਂ ਜਿਵੇਂ ਆਪਾਂ ਕਹਿ ਦਿੰਦੇ ਆ ਹਰਮੰਦਰ ਸਾਹਿਬ ਸਾਰਿਆਂ ਦਾ, ਉੱਥੇ ਸਿਆਸਤਾਂ ਦਾ ਊਚ ਨੀਚ ਦਾ ਕੋਈ ਹੈ ਨਹੀਂ, ਜਿਹਦਾ ਜੋ ਰੁਤਬਾ ਇਹ ਆ, ਇਸੇ ਤਰ੍ਹਾਂ ਉਹ ਤਖਤ ਨੇ। ਹੁਣ ਕਈ ਗੱਲਾਂ ਕਰਨੀਆਂ ਪੈਂਦੀਆਂ। ਜਿਹੜਾ ਇਹ ਹੈ ਨਾ, ਆਹ ਜਿਹੜਾ ਕਹਿੰਦਾ ਰੂਹਾਨੀ ਰਾਸ਼ਟਰਵਾਦ, ਇਹ ਨਵੇਂ ਸੰਕਲਪ ਕੱਢ ਕੇ ਲਿਆਉਂਦੇ ਨੇ। ਕੋਆਪਰੇਟਿਵ ਫੈਡਰਲਿਜ਼ਮ, ਰਾਸ਼ਟਰਵਾਦ ਦਾ ਰੂਹਾਨੀਅਤ ਨਾਲ ਕੀ ਸੰਬੰਧ ਹੈ ਜੀ, ਮੈਨੂੰ ਇਹ ਦੱਸੋ ਪਹਿਲਾਂ। ਕਈ ਸਕੀਮਾਂ ਚੱਲਣੀ ਹੁੰਦੀਆਂ ਨੇ, ਉਹ ਹੋਣੀ ਹੁੰਦੀਆਂ ਨੇ, ਉਹਨੂੰ ਤੁਸੀਂ ਕਿਸੇ ਸਿਸਟਮ 'ਚ ਫਿੱਟ ਕਰਕੇ ਉਹਦਾ ਸਿਆਸੀ ਲਾਹਾ ਲੈਣਾ ਹੁੰਦਾ। ਰਵਨੀਤ ਬਿੱਟੂ ਆ, ਪੰਜਾਬ 'ਚ ਤੁਹਾਨੂੰ ਕੋਈ ਪੁੱਛਦਾ ਨਹੀਂ, ਮੰਤਰੀ ਬਣ ਕੇ ਆਏ ਤਾਂ ਹੈ ਨਹੀਂ, ਉਹਦਾ ਮਾਣ ਤਾਣ ਵੱਧ ਗਿਆ, ਸਮਾਂ ਤੇ ਪਹਿਲਾਂ ਨਾਲੋਂ ਵੀ ਗਿਆ ਗੁਜ਼ਰਿਆ ਉਹ ਜਿਹਾ ਜਿਹਾ ਕਿਸਾਨਾਂ ਬਾਰੇ ਬੋਲਦਾ, ਹੋਰਾਂ ਗੱਲਾਂ ਬਾਰੇ ਬੋਲਦਾ। ਕੌਮਾਂਤਰੀ ਹਵਾਈ ਅੱਡੇ ਕਿੰਨੇ ਨੇ ਜੀ ਪੰਜਾਬ 'ਚ? ਇੱਕ ਉਡਾਨ ਨਹੀਂ ਉੱਡਦੀ, ਅੱਧਾ ਪੰਜਾਬ ਤੁਰਿਆ ਫਿਰਦਾ। ਜੇ ਚੰਡੀਗੜ੍ਹ ਜਾਂ ਅੰਮ੍ਰਿਤਸਰ ਤੋਂ ਕੌਮਾਂਤਰੀ ਉਡਾਣਾਂ ਉੱਡਣ ਤਾਂ ਇੱਥੋਂ ਦੇ ਕਾਰੋਬਾਰ ਨੂੰ ਕਿੰਨਾ ਫਾਇਦਾ ਮਿਲੂ, ਤੁਸੀਂ ਸੋਚੋ ਆਲੇ ਦੁਆਲੇ ਸਾਰਾ। ਹੁਣ ਜਿਹੜੀ ਆਪਣੀ ਬੰਬੇ ਤੇ ਗੁਜਰਾਤ ਦੀ ਲਾਬੀ ਆ, ਉਹ ਤਾਂ ਵਾਹਗਾ ਬਾਰਡਰ ਨਹੀਂ ਖੁੱਲਣ ਦਿੰਦੀ। ਜਿਹੜੀ ਦਿੱਲੀ ਹਵਾਈ ਅੱਡੇ ਵਾਲੀ ਲਾਬੀ ਆ, ਉਹ ਇੱਥੋਂ ਕੌਮਾਂਤਰੀ ਉਡਾਣਾਂ ਨਹੀਂ ਉੱਡਣ ਦਿੰਦੀ। ਹੁਣ ਕਹੀ ਜਾਂਦੇ ਨੇ ਜੀ ਵਾਇਬਲ ਨਹੀਂ ਹੈ, ਫਿਰ ਅੰਕੜਾ ਇਹ ਆਉਂਦਾ ਵੀ ਦਿੱਲੀ ਤੋਂ ਰੋਜ਼ਾਨਾ ਉਡਾਨ ਭਰਨ ਵਾਲਿਆਂ 'ਚ 25% ਪੰਜਾਬੀ ਨੇ। ਇਹ ਅੰਕੜਾ ਕਿੱਥੋਂ ਆਉਂਦਾ ਜੀ? ਫਿਰ ਪੰਜਾਬ 'ਚ ਵਾਇਬਲ ਕਿਉਂ ਨਹੀਂ? ਪੰਜਾਬ 'ਚ ਮਤਲਬ ਪ੍ਰਸੰਗਕ ਕਿਉਂ ਨਹੀਂ, ਸੰਭਵ ਕਿਉਂ ਨਹੀਂ? ਸੋ ਠੀਕ ਆ, ਇਹ ਗੱਲਾਂ ਹੈਗੀਆਂ ਨੇ ਸੋਚਣ ਤੇ ਵਿਚਾਰਨ ਵਾਲੀਆਂ ਨੇ। ਇਹ ਜਿਹੜਾ ਧਾਰਮਿਕ ਸਿਸਟਮ ਆ ਨਾ ਜੀ, ਇਹ ਤੇ ਭਾਜਪਾ ਬਹੁਤ ਜ਼ੋਰ ਲਾ ਰਹੀ ਹੈ, ਚਾਰ ਧਾਮ ਯਾਤਰਾ, ਫਲਾਨਾ ਇਮਕਾ ਧਿਮਕਾ, ਉਹ ਇਸ ਕਰਕੇ ਦੂਜੇ ਧਰਮਾਂ ਦੇ ਲਈ ਜੇ ਉਹ ਕੁਝ ਕਰਦੀ ਆ, ਚੰਗੀ ਗੱਲ ਆ, ਕੋਈ ਮਾੜੀ ਗੱਲ ਨਹੀਂ। ਇਹ ਲੋੜ ਤਾਂ ਹੁੰਦੀ ਉਹ ਲੋਕਾਂ ਨੂੰ।
ਨਹੀਂ, ਪਰ ਇਹ ਵੀ ਗੱਲ ਆ ਰਹੀ ਹੈ ਨਾ ਵੀ ਜਿੱਦਾਂ ਉਹਨਾਂ ਨੂੰ ਸਨਮਾਨ ਦਿੱਤਾ ਜਾਂ ਜੋ ਵੀ ਹੈ, ਵੀ ਜਿਹੜੀ ਖੁਦ ਮੁਖਤਿਆਰੀ ਹੈ, BJP ਆਪਣੀ ਕਿਸਮ ਦੇ ਲੋਕਾਂ ਨੂੰ ਸਨਮਾਨ ਦਵਾ ਰਹੀ ਹੈ, ਉਸ 'ਚੋਂ ਇਹ ਵੀ ਹੈ ਕਿ ਵੀ ਉਹ ਜਿਹੜੀ ਉਹ ਬੇਸਿਕਲੀ ਜਿਹੜੇ ਉਹ ਸਾਰੇ ਤਖਤ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਮੈਨੇਜਮੈਂਟਾਂ ਨੇ, ਉਹ ਇਹਨਾਂ ਦੀਆਂ ਪਪੇਟਸ ਨੇ।
ਨਹੀਂ, ਪੱਪਟਸ ਤਾਂ ਪਹਿਲਾਂ ਬਾਦਲ ਕਿਆਂ ਦੀਆਂ ਸੀ, ਜੇ ਐਂ ਕਹਿਣਾ ਹੋਵੇ।
ਮਤਲਬ ਜੋ ਉੱਥੇ ਦੇ ਸਿੱਖ ਨੇ, ਜੇ ਆਲ ਇੰਡੀਆ ਗੁਰਦੁਆਰਾ ਐਕਟ ਬਣਿਆ ਹੁੰਦਾ, ਜੇ ਬਾਦਲ ਨੇ ਉਹਨੂੰ ਨਾਂ ਲੀਹੋਂ ਲਾਹਿਆ ਹੁੰਦਾ, ਤਾਂ ਹਾਲਤ ਹੋਰ ਹੋਣੀ ਸੀ। ਹੁਣ ਸਰਕਾਰਾਂ ਤੇ ਨਿਰਭਰ ਹੋ ਗਿਆ ਸਾਰਾ ਕੁਝ। ਜਦੋਂ ਤੱਕ ਤੁਹਾਡੀ ਦਿੱਲੀ ਨਾਲ ਅੱਖ ਮਟੱਕਾ ਚੱਲਦਾ ਸੀ, ਉਦੋਂ ਤਾਂ ਰੋਮਾਣਾ ਪ੍ਰਧਾਨ ਜੀ ਆਪਣੇ ਤਖਤ ਆਪਣੇ ਬਿਹਾਰ ਵਾਲੇ ਪਟਨਾ ਸਾਹਿਬ ਦਾ, ਅਵਤਾਰ ਹਿੱਤ ਪ੍ਰਧਾਨ ਜੀ, ਉਦੋਂ ਤੁਸੀਂ ਆਪਦੇ ਲਵਾਈ ਗਏ। ਉਹ ਕਹਿੰਦੇ ਯਾਰੀ ਲੱਗੀ ਤੋਂ ਲਵਾ ਤੇ ਤਖਤ ਤੇ ਟੁੱਟੀ ਤਾਂ ਚੁਗਾਠ ਪੱਟ ਲਈ, ਹੁਣ ਅਗਲੇ ਚੁਗਾਠਾਂ ਪੱਟਣਗੇ, ਚ ਗੁੱਸਾ ਕਾਹਦਾ?
ਧੰਨਵਾਦ ਜੀ ਬਹੁਤ ਬਹੁਤ। ਇਹ ਸਨ ਮਾਲਵਿੰਦਰ ਸਿੰਘ ਮਾਲੀ, ਜਿਨ੍ਹਾਂ ਨਾਲ ਅਸੀਂ ਜੋ ਰਾਜਨੀਤਿਕ ਘਟਨਾਕ੍ਰਮ ਹੋਇਆ ਉਸ ਦੇ ਉੱਤੇ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।